ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਮ ਰਫੀ ਸਿੰਘ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779571256।
97795 71256।
71256।
ਜੇ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਨੇ, ਉਮਰ ਕਿੰਨੀ ਕੁ ਹੋਵੇ ਦੀ?
ਹਾਂਜੀ। ਇਹ ਉਹ 17 ਮਹੀਨਿਆਂ ਦੀ।
17 ਕੁ ਮਹੀਨੇ ਦੀ ਕੱਟੀ ਦੀ ਉਮਰ ਆ। ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਨਹੀਂ ਪਤਾ ਆਪਾਂ ਨੂੰ?
ਨਾ, ਰਿਕਾਰਡ ਵਗੈਰਾ ਦਾ ਕੋਈ ਪਤਾ ਨਹੀਂ।
ਠੀਕ ਹੈ, ਤੇ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਇਹ ਦੇ ਦਿਆਂਗੇ 32,000 ਦੀ।
32 ਦੀ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਮਾਨ ਤਾਨ ਹੋ ਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਕੱਟੀ ਆ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਤੇ ਝੋਲੀ ਵਾਲੀ ਕੱਟੀ ਆ। 32,000 ਰੁਪਏ ਕੱਟੀ ਦੀ ਵੀ ਨੇ ਇਹਦੀ ਕੀਤੀ ਕੀਮਤ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗਾ। ਤੇ ਕੱਦ ਕਾਠ ਚੰਗਾ ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਰੰਗ ਕਾਲਾ ਜਾਮਣ ਵਰਗਾ, ਪੱਕੇ ਕਲਰ ਦੇ ਵਿੱਚ ਆ ਗਈ, ਸਿੰਗ ਕੁੰਡਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਤੇ ਥਣ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਸੋਹਣੀ, ਲਗਭਗ 6-7 ਮਹੀਨੇ ਸਾਂਭ ਕੇ ਕੱਟੀ ਬਣਨ ਦੇ ਕਾਬਲ ਆ। ਥਣ ਹਵਾਨੇ ਦੀ ਪੂਰੀ ਸੋਹਣੀ ਸਾਫ ਸੁਥਰੀ ਆ। 32,000 ਰੁਪਏ ਦੀ। ਅੱਗੇ ਜਿਹੜੀ 2 ਨੰਬਰ ਤੇ ਆਪਾਂ ਝੋਟੀ ਦੇਖੀ ਆ ਨੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ 20 ਮਹੀਨਿਆਂ ਉਮਰ ਹੋ ਗਈ।
ਠੀਕ ਆ, 20 ਮਹੀਨੇ ਕੱਟੀ ਦੀ ਇਹਦੀ ਉਮਰ ਆ। ਇਹਦਾ ਕੋਈ ਰਿਕਾਰਡ ਵਗੈਰਾ ਪਤਾ ਜਾਂ ਕੁਝ ਨਹੀਂ ਪਤਾ?
ਠੀਕ ਹੈ। ਪਤਾ ਨਹੀਂ, ਉਹ ਜਿੰਨਾ ਦੀ ਲਿਆਂਦੀ ਹੈ ਮੱਝ ਬਹੁਤ ਤਕੜੀ ਸੀ ਉਹਨਾਂ ਦੀ।
ਠੀਕ ਹੈ,
ਹਰਿਆਣੇ ਤੋਂ ਮੱਝ ਲਿਆਂਦੀ ਸੀ, ਉਹਦੇ ਮਗਰ ਕੱਟੀ ਹੈ ਜੀ।
ਠੀਕ ਹੈ, ਥਣ ਵਗੈਰਾ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਹੈ ਨਾ।
ਹਾਂ,
ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ 38,000।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਪੁੜਾ ਦੇਖ ਸਕਦੇ ਹੋ ਕੱਟੀ ਦਾ, ਚੰਗਾ ਸੋਹਣਾ ਸਾਫ ਸੁਥਰਾ। 38,000 ਰੁਪਇਆ ਕੱਟੀ ਦੀ ਕੀਮਤ ਆ। 20 ਕੁ ਮਹੀਨੇ ਆਸ-ਪਾਸ ਦੀ ਕੱਟੀ ਦੀ ਹੈਗੀ ਹੈ ਇਹਦੀ ਉਮਰ। ਤੇ ਪਿੱਠ ਪੁੱਠ ਦੀ ਬਣਤਰ ਚੰਗੀ ਆ ਸੋਹਣੀ, ਤੇ ਸਿੰਗ ਮੂੰਹ ਮੱਥੇ ਵਾਲੇ ਪਾਸੇ ਸੋਹਣੀ ਆ, ਕੁੰਡਾ ਸਿੰਗ ਆ, ਰਾਜੀ ਸਾਫ ਸੁਥਰੀ ਤੇ 20 ਮਹੀਨੇ ਉਮਰ ਆ ਕੱਟੀ ਦੀ, 38,000 ਰੁਪਏ ਕੀਮਤ ਆ। ਦੋ ਕੱਟੀਆਂ ਦਿਖਾਤੀਆਂ ਆਪਾਂ ਤੁਹਾਨੂੰ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ। ਥਣ ਹਵਾਨੇ ਸੋਹਣੀਆਂ ਸਾਫ ਸੁਥਰੀਆਂ, ਤੇ ਕੋਈ ਵੀ ਕੱਟੀ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕੀਤੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।